ABP Sanjha ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਸ਼ਰਫ ਢੁੱਡੀ। ਇਸ ਵੇਲੇ ਦੀ ਵੱਡੀ ਖਬਰ ਮਾਨਸਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਘਰ ਦੇ ਬਾਹਰ ਗੋਲੀਆਂ ਚਲਾਈਆਂ ਗਈਆਂ ਨੇ। ਪ੍ਰਗਟ ਸਿੰਘ ਨਾਮ ਦੇ ਇੱਕ ਵਿਅਕਤੀ ਦੇ ਘਰ ਦੇ ਬਾਹਰ ਇਹ ਗੋਲੀਆਂ ਚਲਾਈਆਂ ਗਈਆਂ ਨੇ ਔਰ ਇਹ sidhu moosewala ਦੇ ਪਰਿਵਾਰ ਦੇ ਬਹੁਤ ਹੀ ਕਰੀਬੀ ਮੰਨਿਆ ਜਾ ਰਿਹਾ ਹੈ ਔਰ ਦੱਸਿਆ ਜਾ ਰਿਹਾ ਹੈ ਕਿ 23 ਜਨਵਰੀ ਨੂੰ ਇਹਨਾਂ ਨੂੰ ਫੋਨ ਤੇ ਧਮਕੀਆਂ ਮਿਲੀਆਂ ਸੀ ਕਿ 30 ਲੱਖ ਦੀ ਫਿਰੌਤੀ ਦਿਓ, ਨਹੀਂ ਤਾਂ ਅਸੀਂ ਤੁਹਾਨੂੰ ਗੋਲੀ ਨਾਲ ਭੁੰਨ ਦਿਆਂਗੇ। ਇਹ ਜਿਹੜੀ ਧਮਕੀ ਹੈ ਇਹ ਇੰਗਲੈਂਡ ਦੇ ਫੋਨ ਤੋਂ ਆਈ ਹੈ ਔਰ ਲਗਾਤਾਰ ਉਹਨਾਂ ਨੂੰ ਧਮਕੀਆਂ ਮਿਲ ਰਹੀਆਂ ਸੀ। ਪੁਲਿਸ ਨੂੰ ਸੂਚਿਤ ਵੀ ਕੀਤਾ ਗਿਆ, ਫਿਰ ਵੀ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ। ਇਸ ਵੇਲੇ ਸਾਡੇ ਨਾਲ ਸਾਡੇ ਮਾਨਸਾ ਤੋਂ ਪੱਤਰਕਾਰ ਨਵਦੀਪ ਜੁੜ ਚੁੱਕੇ ਨੇ। ਨਵਦੀਪ, ਮਾਨਸਾ ਦੇ ਵਿੱਚ ਵੱਡੀ ਵਾਰਦਾਤ ਹੋਈ ਹੈ, ਇੱਕ ਘਰ ਦੇ ਬਾਹਰ ਗੋਲੀਆਂ ਚਲਾਈਆਂ ਗਈਆਂ ਨੇ, ਇਹ ਕੀ ਹੈ ਪੂਰਾ ਮਾਮਲਾ?
ਬਿਲਕੁਲ ਅਸ਼ਵ, ਮੈਂ ਦੱਸਣਾ ਚਾਹਾਂਗਾ ਕਿ ਮਾਨਸਾ ਦੇ ਪ੍ਰੋਫੈਸਰ ਕਲੋਨੀ ਵਿੱਚ ਪ੍ਰਗਟ ਸਿੰਘ ਨਾਮੀ ਵਿਅਕਤੀ ਦੇ ਘਰ ਜਿਹੜੀ ਲਾਰੈਂਸ ਬਿਸ਼ਨੋਈ ਦੇ ਗੁਰਗਿਆਂ ਵੱਲੋਂ ਦੇਰ ਰਾਤ ਵਜੇ ਦੇ ਕਰੀਬ ਹੈ ਜਿਹੜੀ ਫਾਇਰਿੰਗ ਕੀਤੀ ਗਈ ਹੈ। ਦੱਸਦੀ ਹੈ ਕਿ ਕੁਝ ਸਮਾਂ ਪਹਿਲਾਂ ਇੰਗਲੈਂਡ ਦੇ ਨੰਬਰ ਤੋਂ WhatsApp ਤੇ ਕਾਲ ਆ ਰਹੀ ਸੀ ਪ੍ਰਗਟ ਸਿੰਘ ਨੂੰ, ਜਿਸ 'ਚ 30 ਲੱਖ ਰੁਪਏ ਦੀ ਫਿਰੌਤੀ ਮੰਗੀ ਜਾ ਰਹੀ ਸੀ ਔਰ ਅਗਰ 30 ਲੱਖ ਰੁਪਏ ਦੀ ਫਿਰੌਤੀ ਨਾ ਦਿੱਤੀ ਗਈ ਤਾਂ ਉਸਦੇ ਪਰਿਵਾਰ ਨੂੰ ਮਾਰ ਦਿੱਤਾ ਜਾਵੇਗਾ। ਹੈਰਾਨੀ ਉਸ ਤੋਂ ਵੀ ਵੱਧ ਉਦੋਂ ਹੋਈ ਜਦੋਂ ਉਹ ਪਰਿਵਾਰ ਨੂੰ WhatsApp ਤੇ ਉਹਨਾਂ ਦੇ ਬੱਚੇ ਕਿਸ ਵਿੱਚ ਪੜ੍ਹਦੇ ਆ, ਕਿਹੜੀ ਗੱਡੀ ਤੇ ਜਾਂਦੇ ਆ, ਪ੍ਰਗਟ ਸਿੰਘ ਕੋਲ ਕਿਹੜੀ ਗੱਡੀ ਹੈ, ਉਹ ਉਸ ਦੀਆਂ ਵੀ ਪੂਰੀਆਂ ਡਿਟੇਲ ਸੀ ਔਰ ਜਿਸ ਤੋਂ ਡਰਦੇ ਹੋਏ ਪ੍ਰਗਟ ਸਿੰਘ ਵੱਲੋਂ ਮਾਨਸਾ ਪੁਲਿਸ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ। 23 ਜਨਵਰੀ ਨੂੰ ਇੱਕ ਦਰਖਾਸਤ ਦਿੱਤੀ ਗਈ ਕਿ ਔਰ ਆਪਣੇ ਸਕਰੀਨਸ਼ਾਟ ਵਗੈਰਾ ਦਿੱਤੇ ਗਏ ਕਿ ਉਸ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ, ਪਰ ਮਾਨਸਾ ਪੁਲਿਸ ਕਿੰਨੀ ਕੁ ਮੁਸਤੈਦ ਸੀ, ਇਸ ਸਭ ਦੀ ਘਟਨਾ ਜਿਹੜੀ ਦੇਰ ਰਾਤ ਹੋਈ ਹੈ ਉਸ ਤੋਂ ਸਾਫ਼ ਪਤਾ ਲੱਗਦਾ ਕਿ ਲਾਰੈਂਸ ਦੇ ਗੁਰਗਿਆਂ ਵੱਲੋਂ ਕਿਸ ਤਰ੍ਹਾਂ ਬੇਖੌਫ ਹੋ ਕੇ ਰਾਤ ਨੂੰ ਉਹਨਾਂ ਦੇ ਘਰ ਦੇ ਅੱਗੇ ਦੋ ਮੋਟਰਸਾਈਕਲ ਸਵਾਰ ਵਿਅਕਤੀ ਆਉਂਦੇ ਆ ਔਰ ਰੋਕਦੇ ਆ ਔਰ ਧੜਾ ਧੜ ਫਾਇਰਿੰਗ ਕਰਨ ਤੋਂ ਬਾਅਦ 5 ਮਿੰਟ ਬਾਅਦ ਦੁਬਾਰਾ ਮੈਸੇਜ ਕੀਤਾ ਜਾਂਦਾ ਕਿ ਅੱਜ ਤੁਹਾਡੇ ਜਿਹੜੇ ਗੇਟ ਤੇ ਜਿਹੜੀਆਂ ਗੋਲੀਆਂ ਲੱਗੀਆਂ ਨੇ ਔਰ ਜਿਹੜੀ ਇਸ ਤੋਂ ਬਾਅਦ ਆਪਣੀ ਜਿਹੜੀ ਫੋਰਚੂਨਰ ਗੱਡੀ ਹੈ ਜਾਂ ਤਾਂ ਬੁਲਟ ਪ੍ਰੂਫ ਕਰਾ ਲੈ ਜਾਂ ਸਾਡੇ ਖਾਤੇ ਵਿੱਚ ਪੈਸੇ ਪਾ ਦੇ, ਨਹੀਂ ਮੱਥੇ ਵਿੱਚ ਗੋਲੀ ਮਾਰ ਕੇ ਤੈਨੂੰ ਮਾਰ ਮੁਕਾਇਆ ਜਾਵੇਗਾ। ਇਸ ਤਰ੍ਹਾਂ ਦੀ ਜਿਹੜੀ ਘਟਨਾ ਹੋਈ ਹੈ, ਪਰਿਵਾਰ ਇੱਕ ਸਹਿਮ ਦੇ ਮਾਹੌਲ ਵਿੱਚ ਜ਼ਰੂਰ ਹੈ ਔਰ ਪਰਿਵਾਰ ਨੇ ਮੰਗ ਕੀਤੀ ਹੈ ਕਿ ਉਹਨਾਂ ਦੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ ਔਰ ਕਿਤੇ ਨਾ ਕਿਤੇ ਪਰਿਵਾਰ ਨੂੰ ਮਲਾਲ ਵੀ ਹੈ ਕਿ ਪੁਲਿਸ ਨੂੰ ਇਸ ਦੀ ਜਾਣਕਾਰੀ ਅਸੀਂ ਪਹਿਲਾਂ ਦੇ ਦਿੱਤੀ ਗਈ ਸੀ, ਅਗਰ ਅੱਜ ਗੇਟ ਤੇ ਗੋਲੀਆਂ ਵੱਜੀਆਂ ਹੋ ਸਕਦਾ ਵੀ ਇਹ ਵੱਡਾ ਨੁਕਸਾਨ ਵੀ ਹੋ ਸਕਦਾ ਸੀ। ਜੀ ਇਹ ਸਭ।
ਨਵਦੀਪ, sidhu moosewala ਦੇ ਕਤਲ ਤੋਂ ਬਾਅਦ ਮਾਨਸਾ ਦੇ ਵਿੱਚ ਇਹ ਵੱਡੀ ਵਾਰਦਾਤ ਕਹੀ ਜਾ ਰਹੀ ਹੈ ਔਰ sidhu moosewala ਦੇ ਕਰੀਬੀ ਦੇ ਉੱਪਰ ਲਾਰੈਂਸ ਬਿਸ਼ਨੋਈ ਦੇ ਗਰੁੱਪ ਵੱਲੋਂ ਇਹ ਹਮਲਾ ਕਰਨਾ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਤੁਸੀਂ ਦੇਖ ਸਕਦੇ ਹੋ ਕਿ ਤੁਹਾਨੂੰ ਵਿਜ਼ੂਅਲ ਵੀ ਜਿਹੜੇ ਭੇਜੇ ਗਏ ਆ, ਜਿਸ ਵਿੱਚ ਜਿਹੜੇ ਉਹਨਾਂ ਦੇ WhatsApp ਤੇ ਸਕਰੀਨਸ਼ਾਟ ਹੈ, ਉਹਨਾਂ ਨੇ ਖੁਦ ਮੰਨਿਆ ਕਿ ਅਸੀਂ ਲਾਰੈਂਸ ਬਿਸ਼ਨੋਈ ਗੈਂਗ ਦੇ ਜਿਹੜੇ ਬੰਦੇ ਆ, ਕਿਉਂਕਿ ਲਾਰੈਂਸ ਬਿਸ਼ਨੋਈ ਗੈਂਗ ਦਾ ਵੇਰਵਾ ਦੇ ਕੇ ਹੀ ਉਹਨਾਂ ਵੱਲੋਂ ਫਿਰੌਤੀਆਂ ਲਗਾਤਾਰ ਮੰਗੀਆਂ ਜਾ ਰਹੀਆਂ ਸੀ। ਔਰ ਦੂਸਰਾ ਇਹ ਵੀ ਹੈ ਵੀ ਜਿਹੜਾ ਪ੍ਰਗਟ ਸਿੰਘ ਹੈ ਇਹ ਪਹਿਲਾਂ sidhu moosewala ਦੇ ਨਾਲ ਲਗਾਤਾਰ ਚੱਲਦਾ ਰਿਹਾ ਹੈ ਔਰ ਇਹਦੇ ਕੋਲ ਜਿਹੜੇ ਵੱਡੇ ਟਰੱਕ ਨੇ ਜਿਸ ਤੇ ਆਪਾਂ ਅਕਸਰ ਦੇਖਦੇ ਹਾਂ ਕਿ sidhu moosewala ਦੀ ਬੜੀ ਵੱਡੀ ਤਸਵੀਰ ਜਿਹੜੀ ਬਣੀ ਹੁੰਦੀ ਸੀ, ਉਹ ਸਾਰੇ ਜਿਹੜੇ ਟਰੱਕ ਨੇ ਉਹ ਇਸੇ ਪ੍ਰਗਟ ਸਿੰਘ ਵੱਲੋਂ ਚਲਾਏ ਜਾਂਦੇ ਸੀ, ਕਿਉਂਕਿ ਇਹ ਸਿੱਧੂ ਦੇ ਪਰਿਵਾਰ ਦੇ ਬੇਹੱਦ ਨਜ਼ਦੀਕ ਰਿਹਾ। ਸਿੱਧੂ ਦੇ ਜਾਣ ਤੋਂ ਬਾਅਦ ਅੱਜ ਵੀ ਜਿਹੜਾ ਪ੍ਰਗਟ ਸਿੰਘ ਹੈ sidhu moosewala ਦੇ ਪਿਤਾ ਦੇ ਨਾਲ ਹਮੇਸ਼ਾ ਦੇਖਿਆ ਜਾ ਰਿਹਾ। ਔਰ sidhu moosewala ਦੇ ਜਾਣ ਤੋਂ ਬਾਅਦ ਜੋ ਮੇਰਾ ਨਾਮ ਗੀਤ ਸਿੱਧੂ ਦਾ ਰਿਲੀਜ਼ ਹੋਇਆ ਸੀ, ਉਸ ਵਿੱਚ ਵੀ ਪ੍ਰਗਟ ਸਿੰਘ ਤੇ ਪ੍ਰਗਟ ਸਿੰਘ ਦੇ ਬੇਟੇ ਵੱਲੋਂ ਵੀ ਜਿਹੜਾ ਰੋਲ ਨਿਭਾਇਆ ਗਿਆ ਸੀਗਾ। ਇਸੇ ਕਾਰਨ ਸੀ ਕਿਉਂਕਿ ਲਾਰੈਂਸ ਬਿਸ਼ਨੋਈ ਨੇ sidhu moosewala ਅਤੇ ਗੋਲਡੀ ਬਰਾੜ ਨੇ sidhu moosewala ਦਾ ਕਤਲ ਕਰਵਾਇਆ ਸੀ ਔਰ ਇਹਨਾਂ ਵੱਲੋਂ ਜਿਹੜੇ ਮੈਸੇਜ ਦਿੱਤੇ ਜਾ ਰਹੇ ਆ ਵੀ ਅਸੀਂ ਲਾਰੈਂਸ ਬਿਸ਼ਨੋਈ ਦੇ ਗੈਂਗ ਨਾਲ ਸੰਬੰਧ ਹੈ ਤੇ 30 ਲੱਖ ਰੁਪਇਆ ਨਾ ਦਿੱਤਾ ਤਾਂ ਤੈਨੂੰ ਮਾਰ ਮੁਕਾ ਦਿੱਤਾ ਜਾਵੇਗਾ, ਇਸੇ ਤੋਂ ਹੀ ਲਗਾਇਆ ਜਾਂਦਾ ਕਿ ਲਾਰੈਂਸ ਬਿਸ਼ਨੋਈ ਦੇ ਗੁਰਗੇ ਦੱਸੇ ਜਾ ਰਹੇ ਆ। ਜੀ।
ਇੱਥੇ ਵੱਡਾ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਜੇਕਰ 23 ਜਨਵਰੀ ਨੂੰ ਉਹਨਾਂ ਨੂੰ ਧਮਕੀਆਂ ਮਿਲੀਆਂ ਔਰ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਸੀ, ਇਸ ਦੇ ਪਿੱਛੇ ਪੁਲਿਸ ਪ੍ਰਸ਼ਾਸਨ ਦੀ ਨਾਕਾਮੀ ਹੈ?
ਬਿਲਕੁਲ, ਪਰਿਵਾਰ ਨੇ ਬਿਲਕੁਲ ਸਾਫ਼ ਕਿਹਾ ਹੈ ਕਿ ਅਸੀਂ 23 ਜਨਵਰੀ ਨੂੰ ਜਿਹੜਾ ਦਰਖਾਸਤ ਦਿੱਤੀ, ਉਸ ਤੋਂ ਬਾਅਦ ਐਸਐਸਪੀ ਮਾਨਸਾ ਨੂੰ ਵੀ ਅਸੀਂ ਮਿਲ ਕੇ ਆਏ ਹਾਂ ਔਰ ਮਾਨਸਾ ਪੁਲਿਸ ਨੇ ਇਸ ਨੂੰ ਕਿੰਨੀ ਗੰਭੀਰ ਲਿਆ, ਇਸ ਤੋਂ ਸਾਫ਼ ਪਤਾ ਲੱਗਦਾ ਕਿ ਨਾ ਤਾਂ ਇਹਨਾਂ ਦੇ ਪਰਿਵਾਰ ਤੇ ਜਦੋਂ ਧਮਕੀ ਦੇਣ ਤੇ ਐਪਲੀਕੇਸ਼ਨ ਦੇਣ ਤੋਂ ਬਾਅਦ ਕੋਈ ਵੀ ਵਿਅਕਤੀ ਇਹਨਾਂ ਤੋਂ ਪੁੱਛਗਿੱਛ ਕਰਨ ਲਈ ਆਇਆ ਔਰ ਨਾ ਹੀ ਕੋਈ ਮੁਸਤੈਦੀ ਲਈ ਪੁਲਿਸ ਦੀ ਜਾਂ ਪੀਸੀਆਰ ਦੀ ਕੋਈ ਡਿਊਟੀ ਲਗਾਈ ਗਈ ਕਿ ਉਹਨਾਂ ਦੇ ਘਰ ਦੇ ਗੇੜਾ ਲਗਾਇਆ ਜਾਵੇ ਜਾਂ ਉਸ ਤੇ ਕਿੰਨੇ ਰਸਤੇ ਆ, ਉਹ ਸਾਰੀ ਚੀਜ਼ ਦੀ ਪੁਲਿਸ ਵੱਲੋਂ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜੀ ਮੁਸਤੈਦੀ ਦਿਖਾਈ ਨਹੀਂ ਗਈ। ਇਸੇ
ਨਵਦੀਪ, ਜਾਣਕਾਰੀ ਦੇਣ ਦੇ ਲਈ ਬਹੁਤ-ਬਹੁਤ ਸ਼ੁਕਰੀਆ। ਸੁਣਿਆ ਤੁਸੀਂ, ਮਾਨਸਾ ਦੇ ਵਿੱਚ ਵੱਡੀ ਵਾਰਦਾਤ ਹੋਈ ਹੈ। sidhu moosewala ਦੇ ਕਰੀਬੀ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਗਈ ਹੈ ਔਰ ਇਸ ਦੀ ਸੂਚਨਾ ਪੁਲਿਸ ਨੂੰ ਪਹਿਲਾਂ ਵੀ ਦਿੱਤੀ ਗਈ ਸੀ ਪਰਿਵਾਰ ਦੇ ਵੱਲੋਂ ਕਿ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ, ਤਾਂ ਪੁਲਿਸ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਜਾਂ ਕਾਰਵਾਈ ਕਰਨ ਦੇ ਵਿੱਚ ਪੁਲਿਸ ਨਾਕਾਮ ਰਹੀ ਹੈ। ਅੱਜ ਫੇਰ ਉਹਨਾਂ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਗਈ ਹੈ ਤੇ ਇਸ ਦੀ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਦੇ ਗਰੁੱਪ ਵੱਲੋਂ ਲਈ ਗਈ ਹੈ। ਇੰਗਲੈਂਡ ਤੋਂ ਇੱਕ ਨੰਬਰ ਤੋਂ ਕਾਲ ਆਈ ਹੈ ਤੇ ਸੋਸ਼ਲ ਮੀਡੀਆ ਪੋਸਟ ਪਾ ਕੇ ਵੀ ਇਸ ਦੀ ਜ਼ਿੰਮੇਵਾਰੀ ਲਈ ਗਈ ਹੈ।